ਦੇਰ ਕਿਸਾਨ ਮਜ਼ਦੂਰ ਸਰਚ ਕਮੇਟੀ ਪੰਜਾਬ ਤੋਂ ਇਸ ਵੇਲੇ ਪਿੰਡ ਹਮਜ਼ਾ ਜ਼ੋਨ ਮਜੀਠਾ ਦੀ ਕੋਰ ਕਮੇਟੀ ਦੀ ਮੀਟਿੰਗ ਲੱਗ ਰਹੀ ਆ ਜਿਵੇਂ ਕੇਂਦਰ ਸਰਕਾਰ ਨੇ ਫੈਸਲਾ ਕਰਕੇ ਹੁਣ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਐਲਾਨ ਕਰ ਦਿੱਤਾ ਵਾ ਕਿ ਉਹ گاؤں ਵਾਲੇ ਸਮੇਂ ਵਿੱਚ ਜਿਹੜਾ ਸਾਡਾ ਪਾਵਰਕਾਮ ਆ ਉਹ ਵੇਚਿਆ ਜਾਊਗਾ ਪੰਜਾਬ ਸਰਕਾਰ ਵੀ ਉਹਦੇ ਨਾਲ ਖੜੀ ਹੈਗੀ ਆ ਜੇ ਇਹਦਾ ਮਾੜਾ ਜਾਂ ਪਸ਼ੋਕੜ ਦੇਖਿਆ ਜਾਵੇ ਤਾਂ 1948 ਦਾ ਬਿਜਲੀ ਐਕਟ ਇਹਨੂੰ ਬਦਲਿਆ ਗਿਆ ਕਿਉਂ ਬਦਲਿਆ ਗਿਆ ਕਿ 1900 ਬਿਜਲੀ ਐਕਟ 48 ਦੇ ਵਿੱਚ 3% ਤੋਂ ਵੱਧ ਖਪਤਖਾਰਾ ਕੋ ਮਨਾਫਾ ਲੈਣ ਦੀ ਮਨਾਹੀ ਸੀ ਉਦੋਂ ਨੋ ਲਾਸ ਨੋ ਪ੍ਰੋਪਰਟੀ ਦੇ ਉੱਤੇ ਬਿਜਲੀ ਬੋਰਡ ਨੂੰ ਚਲਾਉਣਾ ਸੀ ਅਗਲਿਆਂ ਨੇ ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਬੋਰਡ ਪਾਵਰ ਸੈਕਟਰ ਵਿੱਚ ਲੈ ਕੇ ਉਹਨਾਂ ਨੇ ਇਸ ਕਰਕੇ ਬਿਜਲੀ ਐਕਟ 2003 ਲਿਆਂਦਾ ਜਿਹਦੇ ਵਿੱਚ ਘੱਟੋ ਘੱਟ ਮਨਾਫਾ ਕਮਾਉਣ ਦੀ ਸੀਮਾ 16% ਹੈ ਵੱਧ ਤੋਂ ਵੱਧ ਜਿੰਨਾ ਮਰਜੀ ਪ੍ਰਾਈਵੇਟ ਕੰਪਨੀਆਂ ਮਨਾਫਾ ਕਮਾਉਣ ਔਰ ਬਿਜਲੀ ਪੈਦਾਵਾਰੀ ਦੇ ਹੱਕ ਪ੍ਰਾਈਵੇਟ ਕਾਰਪੋਰੇਟ ਨੂੰ ਦਿੱਤੇ ਜਿਹਦੇ ਤਹਿਤ ਪੰਜਾਬ ਅੰਦਰ ਪੰਜਾਬ ਦੀਆਂ ਤੇ ਕੇਂਦਰ ਦੀਆਂ ਸਰਕਾਰਾਂ ਨੇ ਜਿਹੜੇ ਆ بڑے ਨਵੇਂ ਥਰਮਲ ਪਲਾਂਟ ਲਾਏ ਹੈਗੇ ਜਿਹੜੀ ਬੜੀ ਮਹਿੰਗੀ ਬਿਜਲੀ ਖਰੀਦੀ ਜਾ ਰਹੀ ਹੈ ਹੁਣ ਆਉਣ ਵਾਲੇ ਮਾਨਸੂਨ 70 ਦੇ ਵਿੱਚ ਜਿਹੜਾ ਸੋਧ ਬੇਲਿਆ ਬਿਜਲੀ ਬੋਰਡ ਦਾ ਉਹ 25 ਬਣੂਗਾ ਉਹਨੂੰ ਲਿਆਉਣ ਦੀ ਤਿਆਰੀ ਹੋ ਰਹੀ ਹੈ ਉਹਦੇ ਨਾਲ ਬਿਜਲੀ ਵੇਚਣ ਦਾ ਅਧਿਕਾਰ ਵੀ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾਣਾ ਜਿਵੇਂ ਕੇਂਦਰ ਦੇ ਬਿਜਲੀ ਮੰਤਰੀ ਖੱਟੜ ਸਾਹਿਬ ਨੇ ਕਿਹਾ ਵੀ ਗਸਤਤਾ ਕਸੀ ਸਾਰੇ ਜਿਹੜੇ ਮੁਲਾਜ਼ਮ ਆ ਉਹਨਾਂ ਦੇ ਘਰਾਂ ਅੱਗੇ ਜੇ ਪਾਲੇ ਮੀਟਰ ਲਾਵਾਂਗੇ ਕੋਈ ਦੀ ਤਿਆਰੀ ਹੋ ਰਹੀ ਆ ਇਹਦੇ ਵਾਸਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੇ ਬਿਜਲੀ ਚੀਫ ਆਫਰ ਜ਼ੋਨ ਇਹਦੇ ਨਾਲ ਦੀ ਨਾਲ ਜਿਹੜੇ ਪੰਜਾਬ ਪੱਤਰੀ ਐਸ ਸੀ ਆ ਐਕਸੀਨ ਆ ਪੂਰੇ ਪੰਜਾਬ ਅੰਦਰ 14 ਜੁਲਾਈ 2025 ਨੂੰ ਵੱਡੇ ਵਿਸ਼ਾਲ ਲੱਖਾਂ ਦੇ ਇਕੱਠ ਕਰਦੇ ਕੋਸ਼ਿਸ਼ ਕੀਤੀ ਆਰ ਯਤਨ ਜਟਾਏ ਜਾ ਰਹੇ ਆ ਵੀ ਤਿਆਰੀਆਂ ਵਿੱਚ ਜੁਟਿਏ ਇਹਦੇ ਵਿੱਚ ਅਸੀਂ ਲੋਕਾਂ ਨੂੰ ਕਹਿਣਾ ਚਾੁੰਨੇ ਆ ਵੀ ਬਿਜਲੀ ਦਾ ਮਸਲਾ ਕੱਲਾ ਕਿਸਾਨਾਂ ਦਾ ਨਹੀਂ ਮਜ਼ਦੂਰਾਂ ਨੇ ਵੀ ਬਿਜਲੀ ਬਾਲਣੀ ਆ ਵਿਦਿਆਰਥੀਆਂ ਨੇ ਵੀ ਬਿਜਲੀ ਬਾਲਣੀ ਆ ਦੁਕਾਨਦਾਰਾਂ ਨੇ ਵੀ ਬਿਜਲੀ ਬਾਲਣੀ ਆ ਸ਼ਹਿਰੀਆਂ ਨੇ ਵੀ ਬਿਜਲੀ ਬਾਲਣੀ ਆ ਇਹ ਬਿੱਲ ਦਿੱਤੇ ਨਹੀਂ ਜਾਣੇ ਜੇ ਬਿਜਲੀ ਬੋਰਡ ਨੂੰ ਨਿੱਜੀ ਹੱਬਜ ਵੇਚ ਦਿੱਤਾ ਗਿਆ ਇਸ ਕਰਕੇ ਪੂਰੇ ਪੰਜਾਬੀਆਂ ਨੂੰ ਅਪੀਲ ਕਰਦੇ ਆ ਵੀ 14 ਨੂੰ 14 ਜੁਲਾਈ ਨੂੰ ਪੂਰੇ ਪੰਜਾਬ ਅੰਦਰ ਮੋਰਚੇ ਇੱਕ ਦਿਨ ਦੇ ਪ੍ਰੋਗਰਾਮ ਹੋਣੇ ਆ ਅਸੀਂ ਬਾਰਡਰ ਜ਼ੋਨ ਚ ਬਾਰਡਰ ਜ਼ੋਨ ਦੇ ਪਹੁੰਚਣਾ ਵੱਧ ਤੋਂ ਵੱਧ ਗਿਣਤੀ ਵਿੱਚ ਅਸੀਂ ਮੁਲਾਜ਼ਮਾਂ ਨੂੰ ਵੀ ਅਪੀਲ ਕਰਾਂਗੇ ਉੱਥੇ ਪਹੁੰਚਿਆ ਜਾਵੇ ਤਾਂ ਜੋ ਬਿਜਲੀ ਬੋਰਡ ਦਾ ਨਿੱਜੀਕਰਨ ਰੁਕਿਆ ਜਾ ਸਕੇ ਅਸੀਂ ਇਹ ਵੀ ਸਮਝਦੇ ਹਾਂ ਸਾਡੀ ਜਥੇਬੰਦੀ ਇਹਦੇ ਵਿੱਚ ਸਮੂਹ ਜਥੇਬੰਦੀਆਂ ਨੂੰ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੂੰ ਪੂਰੇ ਜਰਨਲ ਸੰਘਰਸ਼ ਕਰਕੇ ਹੀ ਇਹ ਦਿੱਗੀਕਰਨ ਰੋਕਿਆ ਜਾਣਾ ਇਹਦੇ ਨਾਲ ਜਿਹੜੀ ਲੈਂਡ ਪੂਲਿੰਗ ਪਾਲਿਸੀ ਪੰਜਾਬ ਸਰਕਾਰ ਲੈ ਕੇ ਆ ਰਹੀ ਉਹ ਵੀ ਬਹੁਤ ਘਾਤਕ ਹੋ ਗਈ ਆ ਇਹਦੀਆਂ ਤਿਆਰੀਆਂ ਵਾਸਤੇ ਜਿਹੜੀਆਂ ਪਿੰਡਾਂ ਵਿੱਚ ਉਹਨਾਂ ਮੀਟੀਆਂ ਆਉਣ ਵਾਲੇ ਸਮੇਂ ਵਿੱਚ ਚੱਲ ਰਹੀਆਂ ਨੇ ਤੇ ਗਾਂ ਜਾਰੀ ਰੱਖਾਂਗੇ ਧੰਨਵਾਦ